ਜਿਹੜੇ ਜਿਹੜੇ ਲੋਕ ਪਾਣੀ ਵਿੱਚ ਨਾਰੀਅਲ ਰੋੜ੍ਹਦੇ ਨੇ, ਉਹਨਾਂ ਦਾ ਘਰ ਤਬਾਹ ਹੋ ਜਾਂਦਾ, ਉਹਨਾਂ ਦੇ ਘਰ 'ਚ ਬਹੁਤ ਗਰੀਬੀ ਤੇ ਬਹੁਤ ਮਾੜੇ ਦਿਨ ਆ ਜਾਂਦੇ ਨੇ। ਤੁਸੀਂ ਵੇਖਿਆ ਹੋਣਾ, ਕਈ ਲੋਕ ਪਾਣੀ ਦੇ ਵਿੱਚ ਨਾਰੀਅਲ ਨੂੰ ਰੋੜ੍ਹਦੇ ਨੇ। ਹੁਣ ਕਹਿਣਗੇ ਜੀ ਨਾਰੀਅਲ ਰੋੜ੍ਹਨਾ ਤੇ ਕਈ ਲੋਕ ਕਹਿੰਦੇ ਚੰਗੀ ਗੱਲ ਆ, ਮਾੜੀ ਗੱਲ ਕਿੱਦਾਂ, ਘਰ ਕਿੰਜ ਤਬਾਹ ਹੋ ਜਾਂਦਾ? ਬਿਲਕੁਲ ਸਵਾਲ ਬਣਦਾ ਆ। ਲੇਕਿਨ ਤੁਸੀਂ ਇਹ ਵੀ ਗੱਲ ਨੋਟ ਕਰਿਓ, ਜਿਨ੍ਹਾਂ ਲੋਕਾਂ ਨੇ ਪਾਣੀ ਦੇ ਵਿੱਚ ਨਾਰੀਅਲ ਰੋੜ੍ਹੇ ਹੋਣਗੇ ਨਾ, ਉਹਨਾਂ ਦੇ ਘਰ 'ਚ ਕਦੀ ਖੁਸ਼ੀਆਂ ਨਹੀਂ ਹੋਣਗੀਆਂ, ਕਦੀ ਉਹਨਾਂ ਦੇ ਘਰ 'ਚ ਪੈਸਾ ਨਹੀਂ ਹੋਏਗਾ, ਕਦੀ ਉਹਨਾਂ ਦੇ ਘਰ 'ਚ ਤਰੱਕੀ ਨਹੀਂ ਤੁਸੀਂ ਵੇਖੀ ਹੋਏਗੀ। ਉਲਟਾ ਉਹਨਾਂ ਦੇ ਘਰ 'ਚ ਲੜਾਈ ਝਗੜਾ ਹਰ ਵੇਲੇ ਰਹਿੰਦਾ ਹੋਵੇਗਾ, ਉਹਨਾਂ ਦੇ ਘਰ 'ਚ ਮਾਰੋ ਮਾਰ ਰਹਿੰਦੀ ਹੋਵੇਗੀ, ਉਹਨਾਂ ਦੇ ਘਰ 'ਚ ਗਰੀਬੀ ਰਹਿੰਦੀ ਹੋਵੇਗੀ। ਇਹ ਇੱਕ ਬਹੁਤ ਹੀ ਡੂੰਘਾ ਸੱਚ ਆ। ਤੁਸੀਂ ਸਭ ਜਾਣਦੇ ਹੋ ਕਿ ਜਦੋਂ ਵੀ ਪਾਣੀ 'ਚ ਨਾਰੀਅਲ ਰੋੜ੍ਹਿਆ ਜਾਂਦਾ ਆ ਤੇ ਉਹਦੇ ਉੱਤੇ ਇੱਕ ਲਾਲ ਕੱਪੜਾ ਲਪੇਟਿਆ ਜਾਂਦਾ, ਇੱਕ ਧਾਗਾ ਲਪੇਟਿਆ ਜਾਂਦਾ ਆ, ਤੇ ਜਦੋਂ ਉਹਨੂੰ ਹਮੇਸ਼ਾ ਚੱਲਦੇ ਪਾਣੀ 'ਚ ਰੋੜ੍ਹਿਆ ਜਾਂਦਾ ਹੈ, ਇਹ ਇੱਕ ਬਹੁਤ ਵੱਡਾ ਕਾਰਨ ਆ। ਕਈ ਭੈਣ ਭਰਾ ਹੋ ਸਕਦਾ ਉਹਨਾਂ ਨੂੰ ਇਸ ਗੱਲ ਦਾ ਨਾ ਪਤਾ ਹੋਵੇ, ਉਹ ਜਾਣੇ ਜਾਂ ਅਣਜਾਣੇ 'ਚ ਕਹਿਣ ਕਿ ਸਾਨੂੰ ਤੇ ਫਲਾਣੇ ਨੇ ਕਿਹਾ ਸੀ ਨਾਰੀਅਲ ਰੋੜ੍ਹ ਦਿਓ, ਤੁਹਾਡਾ ਮਸਲਾ ਹੱਲ ਹੋ ਜਾਊਗਾ। ਪਰ ਸੱਚ ਕੁਛ ਅਜਿਹਾ ਆ ਕਿ ਜਿਹੜਾ ਹਰ ਇੱਕ ਭੈਣ ਭਰਾ ਨੂੰ ਪਤਾ ਹੋਣਾ ਚਾਹੀਦਾ। ਚੰਗੇ ਲੋਕ ਕਦੀ ਵੀ ਪਾਣੀ 'ਚ ਨਾਰੀਅਲ ਨਹੀਂ ਰੋੜ੍ਹਦੇ ਤੇ ਨਾ ਹੀ ਰੋੜ੍ਹਨਾ ਚਾਹੀਦਾ ਆ। ਕਿਉਂ ਨਹੀਂ ਰੋੜ੍ਹਨਾ ਚਾਹੀਦਾ ਤੇ ਕਿਉਂ ਨਹੀਂ ਚੰਗੇ ਲੋਕ ਰੋੜ੍ਹਦੇ, ਇਹ ਵੀ ਤਾਂ ਸਵਾਲ ਜਵਾਬ ਮੰਗਦੇ ਹੀ ਆ ਨਾ। ਬਿਲਕੁਲ ਜੀ ਮੰਗਦੇ ਨੇ। ਤੁਸੀਂ ਜਾਣਦੇ ਹੋ ਕਿ ਜਦੋਂ ਨਾਰੀਅਲ ਨੂੰ ਆਮ ਤੌਰ ਤੇ ਜਿਹੜਾ ਸੀ ਪਹਿਲਾਂ ਇੱਕ ਬਲੀ ਦਿੱਤੀ ਜਾਂਦੀ ਸੀ ਇੰਡੀਆ ਦੇ ਵਿੱਚ। ਕਈਆਂ ਲੋਕਾਂ ਨੇ ਫਿਲਮਾਂ ਵੇਖੀਆਂ ਹੋਣਗੀਆਂ, ਪੁਰਾਤਨ ਫਿਲਮਾਂ ਪੁਰਾਣੀਆਂ ਜਿਹੜੀਆਂ ਹੁੰਦੀਆਂ ਹਿੰਦੀ ਫਿਲਮਾਂ ਦੇ ਵਿੱਚ, ਕਿ ਬੰਦਿਆਂ ਨੂੰ ਫੜ ਕੇ ਕਿਸੇ ਅਗਾੜੀ ਲੈ ਜਾਣਾ ਤੇ ਕਿਰਪਾਨ ਨਾਲ ਸਿਰ ਵੱਢ ਦੇਣਾ, ਉਹਨੂੰ ਕਹਿੰਦੇ ਸੀ ਬਲੀ ਪ੍ਰਥਾ ਜਾਂ ਇੰਜ ਦਾ ਕੁਝ ਵਰਤਿਆ ਜਾਂਦਾ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਉਦੋਂ ਵੀ, ਅੰਗਰੇਜ਼ਾਂ ਤੋਂ ਪਹਿਲਾਂ ਵੀ ਇੱਕ ਬਲੀ ਦਿੱਤੀ ਜਾਂਦੀ ਸੀ। ਲੋਕੀ ਆਪਣੇ ਅੜੇ ਫੜੇ ਕੰਮ ਕਰਨ ਲਈ ਕਹਿੰਦਾ ਕਿ ਕਿਸੇ ਇਨਸਾਨ ਨੂੰ, ਕਿਸੇ ਮਨੁੱਖ ਨੂੰ ਜਾਂ ਕੋਈ ਵੀ ਚੀਜ਼ ਨੂੰ ਖੁਸ਼ ਕਰਨ ਦੇ ਲਈ ਬਲੀ ਦੇ ਦਿਓ। ਤਾਂ ਫਿਰ ਅੰਗਰੇਜ਼ਾਂ ਨੇ ਇੱਥੇ ਪਾਬੰਦੀ ਲਾ ਦਿੱਤੀ। ਜਦੋਂ ਉੱਥੇ ਪਾਬੰਦੀ ਲਾ ਦਿੱਤੀ, ਫਿਰ ਕੱਢ ਲਿਆ ਨਾਰੀਅਲ। ਆਮ ਤੌਰ ਤੇ ਬਹੁਤ ਸਾਰੇ ਲੋਕ ਜਾਣਦੇ ਨੇ ਜਾਂ ਕਹਿਣਗੇ ਜੀ ਨਾਰੀਅਲ 'ਚ ਦੋ ਅੱਖਾਂ ਹੁੰਦੀਆਂ ਨੇ, ਇੱਕ ਉਹਦਾ ਸਿਰ ਜਿਹਾ ਹੁੰਦਾ, ਯਾਨੀ ਕਿ ਉਹਨੂੰ ਮਨੁੱਖ ਬਣਾ ਲਿਆ। ਮਨੁੱਖ ਬਣਾ ਕੇ ਤੇ ਉਹਦੇ ਉੱਤੇ ਇੱਕ ਲਾਲ ਰੰਗ ਦਾ ਧਾਗਾ, ਜਿਹਨੂੰ ਕੋਈ ਮੌਲੀ ਵੀ ਕਹਿ ਦਿੰਦੇ ਨੇ, ਲਪੇਟ ਦਿੰਦੇ ਨੇ। ਲਾਲ ਰੰਗ ਦਾ ਧਾਗਾ ਜਾਂ ਲਾਲ ਰੰਗ ਦਾ ਕੱਪੜੇ ਦਾ ਮਤਲਬ ਹੁੰਦਾ ਕਿ ਖੂਨ, ਕਤਲ ਕਰ ਦਿੱਤਾ। ਇਹ ਉਸ ਪਰਿਵਾਰ ਨੇ ਜਿਹਨੇ ਕਿਹਾ ਜਾਂਦਾ ਨਾਰੀਅਲ ਰੋੜ੍ਹਨਾ ਆ, ਉਹਨੂੰ ਰੋੜ੍ਹਨ ਵਾਲੇ ਨੂੰ ਇਸ ਗੱਲ ਦਾ ਨਹੀਂ ਪਤਾ, ਲੇਕਿਨ ਉਹਦੀ ਭਾਵਨਾ ਕੀ ਹੁੰਦੀ ਹੈ, ਜਿਹਨੇ ਉਹਦੇ ਕੋਲੋਂ ਰੁੜ੍ਹਵਾ ਰਿਹਾ ਹੈ, ਜਿਹਨੇ ਉਹਨੂੰ ਕਿਹਾ ਤੂੰ ਰੋੜ੍ਹ ਦੇ, ਉਹਨੂੰ ਪਤਾ ਹੈ ਕਿ ਮੈਂ ਇਹਨਾਂ ਦੇ ਕੋਲੋਂ ਕਤਲ ਕਰਵਾ ਦਿੱਤਾ। ਅਸਲ ਵਿੱਚ ਕਤਲ ਕਰਕੇ ਜਿਵੇਂ ਕਿਸੇ ਮਨੁੱਖ ਦੀ ਲਾਸ਼ ਨੂੰ ਚੱਲਦੇ ਦਰਿਆ, ਚੱਲਦੇ ਪਾਣੀ 'ਚ ਰੋੜ੍ਹ ਦੇਣਾ ਵੀ ਕਿ ਦੂਰ ਚੱਲ ਜੇ, ਪਤਾ ਨਾ ਲੱਗੇ ਵੀ ਇਹ ਕਤਲ ਕਿਹਨੇ ਕੀਤਾ ਆ। ਅਸਲ ਵਿੱਚ ਨਾਰੀਅਲ ਦਾ ਮਕਸਦ ਹੈਗਾ ਪਾਣੀ 'ਚ ਰੋੜ੍ਹਨਾ ਕਿ ਇੱਕ ਬੰਦੇ ਦਾ ਕਤਲ ਕਰ ਦਿੱਤਾ ਗਿਆ। ਲਾਲ ਕੱਪੜੇ ਦਾ ਮਤਲਬ ਖੂਨ ਨਾਲ ਲਹੂ ਲੁਹਾਨ ਹੋ ਗਿਆ ਤੇ ਉਹਨੂੰ ਚੱਲਦੇ ਪਾਣੀ 'ਚ ਰੋੜ੍ਹ ਤਾ ਕਿ ਜਾਣੀ ਕਿ ਉਹਦੀ ਲਾਸ਼ ਰੋੜ੍ਹ ਦਿੱਤੀ। ਤਾਂ ਹੁਣ ਸਵਾਲ ਇੱਥੇ ਇਹ ਖੜ੍ਹਾ ਹੁੰਦਾ ਕਿ ਜੇ ਕੋਈ ਮਨੁੱਖ ਕਿਸੇ ਬੰਦੇ ਦਾ ਕਤਲ ਕਰ ਦਵੇ, ਕੀ ਉਹਨੂੰ ਸਜ਼ਾ ਨਹੀਂ ਮਿਲਦੀ? ਤੁਸੀਂ ਕਹੋਗੇ ਮਿਲਦੀ ਆ, ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲਦੀ ਆ। ਤੇ ਇਸ ਤਰ੍ਹਾਂ ਇੱਕ ਭਾਵਨਾ ਆ ਉਹਨਾਂ ਲੋਕਾਂ ਦੀ, ਸਾਡੇ ਲੋਕਾਂ ਦੇ ਕੋਲੋਂ ਇੱਕ ਕਤਲ ਕਰਵਾ ਕੇ ਉਹਨੂੰ ਪਾਣੀ 'ਚ ਰੋੜ੍ਹ ਦੇਣਾ। ਹੁਣ ਜੇ ਆਪਾਂ ਕਹੀਏ ਕਿ ਕਤਲ ਕਰਕੇ ਸਾਡੇ ਘਰ 'ਚ ਖੁਸ਼ੀਆਂ ਆ ਜੇ, ਚੈਨ ਆ ਜੇ, ਕਿੱਥੋਂ ਆ ਜਾਊਗਾ? ਇਸੇ ਕਰਕੇ ਚੰਗੇ ਲੋਕ ਇਸ ਚੀਜ਼ ਬੁਰਾਈ ਦੀ ਵਿਰੋਧਤਾ ਕਰਦੇ ਆ ਕਿ ਭਈ ਕਦੀ ਵੀ ਪਾਣੀ ਦੇ ਵਿੱਚ ਨਾਰੀਅਲ ਨਾ ਰੋੜ੍ਹੋ, ਲਾਲ ਕੱਪੜਾ ਬੰਨ੍ਹ ਕੇ, ਦੂਜਾ ਤੀਜਾ ਇੰਝ ਕਰਕੇ। ਇਹ ਇੱਕ ਕਿਸਮ ਦਾ ਇਕੱਲਾ ਵਹਿਮ ਭਰਮ ਨਹੀਂ, ਇਹ ਵਹਿਮ ਭਰਮ ਦੇ ਨਾਲ ਨਾਲ ਇੱਕ ਕਤਲ ਕਰਨ ਵਾਲੀ ਵੀ ਸੋਚ ਆ। ਮੈਂ ਆਸ ਕਰਦਾ ਮੇਰੇ ਸੱਜਣ, ਮੇਰੇ ਭੈਣ ਭਰਾ, ਜਿਨ੍ਹਾਂ ਨੂੰ ਨਹੀਂ ਸੀ ਪਤਾ ਜਾਂ ਜਿਨ੍ਹਾਂ ਨੇ ਕਦੀ ਇਸ ਗੱਲ ਨੂੰ ਖੋਜਿਆ ਨਹੀਂ ਜਾਂ ਜਿਨ੍ਹਾਂ ਨੇ ਇਹ ਸੋਚਿਆ ਕਿ ਸਾਨੂੰ ਤੇ ਫਲਾਣੇ ਬੰਦੇ ਨੇ ਕਿਹਾ ਰੋੜ੍ਹ ਦਿਓ, ਅਸੀਂ ਰੋੜ੍ਹ ਦਿੱਤਾ, ਇਹ ਤਾਂ ਇੱਕ ਕਤਲ ਵਾਲੀ ਭਾਵਨਾ ਆ। ਇਹ ਕਤਲ ਕਰਨ ਵਾਲੀ ਇੱਕ ਮਕਸਦ ਆ ਕਿ ਸਾਡੇ ਅੰਦਰ ਇੱਕ ਕਾਤਲ ਰੂਹ ਪੈਦਾ ਕਰ ਦਿੱਤੀ ਗਈ, ਸਾਨੂੰ ਇੱਕ ਕਾਤਲ ਇਨਸਾਨ ਬਣਾ ਦਿੱਤਾ ਗਿਆ। ਅਸੀਂ ਆਪਣੇ ਆਪ 'ਚ ਇੱਕ ਕਾਤਲ ਹੋ ਗਏ, ਅਸੀਂ ਮੰਨੀਏ ਚਾਹੇ ਨਾ ਮੰਨੀਏ। ਤੇ ਜਿਹੜੇ ਲੋਕ ਕਤਲ ਕਰਦੇ ਹੋਣ ਨਾ, ਉਹਨਾਂ ਦੇ ਘਰਾਂ 'ਚ ਖੁਸ਼ੀਆਂ ਨਹੀਂ ਆਉਂਦੀਆਂ। ਇਸ ਕਰਕੇ ਕਦੀ ਵੀ ਪਾਣੀ ਦੇ ਵਿੱਚ ਨਾਰੀਅਲ ਨਾ ਰੋੜ੍ਹੋ, ਕਦੀ ਵੀ ਇਹੋ ਜਿਹੇ ਵਹਿਮ ਭਰਮ, ਅੰਧ ਵਿਸ਼ਵਾਸ ਨਾ ਕਰੋ। ਇਹ ਮਨੁੱਖ ਤੇ ਅਤੇ ਮਨੁੱਖਤਾ ਦੇ ਲਈ ਬਹੁਤ ਜ਼ਿਆਦਾ ਘਾਤਕ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇਹੋ ਜਿਹੀਆਂ ਵੀਡੀਓਜ਼ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ।